ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਆਪਣੀ ਨਵੀਂ ਅਪਡੇਟ ਨਾਲ। ਸੋ ਦੋਸਤਾਂ, ਕੱਲ੍ਹ ਦਾ ਗਰੁੱਪਾਂ ਦੇ ਵਿੱਚ ਇੱਕ ਜਿਹੜਾ ਪੱਤਰ ਉਹ ਘੁੰਮ ਰਿਹਾ ਹੈ, ਤਕਰੀਬਨ ਸੱਤ ਪੇਜਾਂ ਦਾ ਇਹ ਪੱਤਰ ਹੈ। ਸੁਖਚੈਨ ਸਿੰਘ ਵਰਸਸ ਸਟੇਟ ਆਫ ਪੰਜਾਬ ਦੇ ਜਿਹੜਾ ਉਹ ਸਪੀਕਿੰਗ ਆਰਡਰ ਆਏ ਸੀ, ਸੋ ਉਸ ਦੇ ਨਾਲ ਸੰਬੰਧਿਤ ਇਹ ਜਿਹੜਾ ਉਹ ਪਟੀਸ਼ਨ ਦਾਇਰ ਕੀਤੀ ਸੀ, ਉਹਨਾਂ ਦਾ ਕੇਸ ਦੇ ਸੰਬੰਧ ਦੇ ਵਿੱਚ ਇਹ ਜਿਹੜਾ ਪੱਤਰ ਜਿਹੜਾ ਉਹ ਘੁੰਮ ਰਿਹਾ, ਠੀਕ ਹੈ ਜੀ। ਜਿਹੜਾ ਪਟੀਸ਼ਨ ਨੰਬਰ ਉਨੱਤੀ ਨੌ ਸੌ ਤਿਹੱਤਰ ਆਫ ਦੋ ਹਜ਼ਾਰ ਚੌਵੀ ਸੁਖਚੈਨ ਸਿੰਘ ਅਤੇ ਹੋਰ ਬਨਾਮ ਪੰਜਾਬ ਸਰਕਾਰ ਦੇ ਨਾਲ ਰਿਲੇਟਡ ਇਹ ਪੱਤਰ ਹੈ। ਪਰ ਦੋਸਤੋ, ਜਦੋਂ ਦਾ ਇਹ ਪੱਤਰ ਆਇਆ ਤਾਂ ਬਹੁਤ ਸਾਰੇ ਭੈਣ ਭਰਾਵਾਂ ਦੇ ਮੈਸੇਜ ਕਮੈਂਟਾਂ ਰਾਹੀਂ ਆਏ ਸੀ ਕਿ ਸਰ, ਇਹ ਪੱਤਰ ਕਿਸ ਚੀਜ਼ ਬਾਰੇ ਹੈ, ਕੀ ਇਹ ਤਨਖਾਹ ਜਿਹੜੀ ਹੈਗੀ ਹੈ ਛੇਵੇਂ ਪੇ ਕਮਿਸ਼ਨ ਤੋਂ ਘਟਾ ਕੇ ਪੰਜਵਾਂ ਪੇ ਕਮਿਸ਼ਨ ਲੱਗੂਗਾ ਜਾਂ ਕਿਸੇ ਤਰ੍ਹਾਂ ਦਾ ਕੋਈ ਹੋਰ ਕੇਸ ਹੈ, ਇਸ ਬਾਰੇ ਕਿਰਪਾ ਕਰਕੇ ਚਾਨਣਾ ਪਾਇਆ ਜਾਵੇ। ਸੋ ਦੋਸਤੋ, ਇਹ ਪੱਤਰ ਜਿਹੜਾ ਇੰਗਲਿਸ਼ ਦੇ ਵਿੱਚ ਆਇਆ ਸੀ, ਪਰ ਆਪਾਂ ਇਹਨੂੰ ਪੰਜਾਬੀ ਦੇ ਵਿੱਚ ਕਨਵਰਟ ਕਰ ਲਿਆ। ਪੰਜਾਬੀ ਵਿੱਚ ਕਨਵਰਟ ਕਰਨ ਤੋਂ ਬਾਅਦ ਆਪਾਂ ਸਾਰੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਹਾਲਾਂਕਿ ਇਹ ਜਿਹੜਾ ਪੱਤਰ ਦੋਸਤੋ, ਇਹ ਦੋ ਮੁੱਦਿਆਂ ਦੇ ਉੱਪਰ ਘੁੰਮ ਰਿਹਾ, ਤੁਹਾਨੂੰ ਆਪਾਂ ਮੋਟਾ-ਮੋਟਾ ਇੱਕ ਵਾਰੀ ਦੱਸ ਦਈਏ, ਜਿਹਦੇ ਵਿੱਚ ਇੱਕ ਤਾਂ ਇਹ ਪੇ ਫਿਕਸੇਸ਼ਨ ਨੂੰ ਲੈ ਕੇ ਆ, ਠੀਕ ਹੈ ਜੀ, ਸੇ ਦੂਸਰਾ ਰਿਕਵਰੀ ਨੂੰ ਲੈ ਕੇ ਹੈ, ਠੀਕ ਹੈ। ਇਹ ਦੋਨਾਂ ਬਾਰੇ ਆਪਾਂ ਜਾਣਕਾਰੀ ਕਰਦੇ ਹਾਂ। ਤੇ ਕਿਰਪਾ ਕਰਕੇ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਕੋਸ਼ਿਸ਼ ਕਰਦੇ ਹਾਂ ਹਰ ਦਿਨ ਤੁਹਾਡੇ ਲਈ ਕੁਝ ਨਵਾਂ ਲੈ ਕੇ ਆਉਂਦਾ ਰਹੇ। ਅਤੇ ਜੇਕਰ ਤੁਹਾਡੇ ਸੁਝਾਅ, ਤੁਹਾਡਾ ਕੋਈ ਵਿਚਾਰ ਹੁੰਦਾ, ਆਪਣੇ ਕਮੈਂਟਾਂ ਦੇ ਵਿੱਚ ਸੁਝਾਅ ਵਿਚਾਰ ਜ਼ਰੂਰ ਦਿਆ ਕਰੋ ਤੇ ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਹਾਈਪ ਕਰਨਾ ਨਾ ਭੁੱਲਿਆ ਕਰੋ, ਠੀਕ ਹੈ ਜੀ। ਸੋ ਆਪਾਂ ਸਭ ਤੋਂ ਪਹਿਲਾਂ ਸਾਂਝਾ ਕਰ ਲੈਂਦੇ ਹਾਂ ਜੀ। ਉਪਰੋਕਤ ਵਿਸ਼ੇ ਦੇ ਸੰਬੰਧ ਵਿੱਚ ਸਭ ਤੋਂ ਪਹਿਲਾਂ ਆਪ ਜੀ ਨੂੰ ਦੱਸਿਆ ਜਾਂਦਾ ਕਿ ਮਾਨਯੋਗ ਕੋਰਟ ਵੱਲੋਂ ਜਿਹੜਾ ਕੇਸ ਹੋਇਆ ਸੀ ਬਾਰਾਂ ਛੇ ਸੌ ਅੱਠ ਪੰਜਾਬ ਦੋ ਹਜ਼ਾਰ ਪੱਚੀ, ਉਸ ਤੋਂ ਬਾਅਦ ਹੀ civil writ petition number ਉਨੱਤੀ ਨੌ ਸੌ ਤਿਹੱਤਰ ਆਫ ਦੋ ਹਜ਼ਾਰ ਚੌਵੀ ਸੁਖਚੈਨ ਸਿੰਘ ਅਤੇ ਹੋਰ ਬਨਾਮ ਪੰਜਾਬ ਸਰਕਾਰ ਕੇਸ ਵਿੱਚ ਮਾਨਯੋਗ ਕੋਰਟ ਦੇ ਹੁਕਮਾਂ ਦੀ ਪਾਲਣਾ ਹਿੱਤ ਪਟੀਸ਼ਨਰਾਂ ਨੂੰ ਬਣਦੇ ਲਾਭ ਅਦਾਇਗੀਆਂ ਰੂਲਾਂ ਅਨੁਸਾਰ ਤੁਰੰਤ ਪਟੀਸ਼ਨਾਂ ਨੂੰ ਜਾਰੀ ਕਰਕੇ ਇਸ ਦਫ਼ਤਰ ਨੂੰ ਸੂਚਨਾ ਯਕੀਨੀ ਬਣਾਇਆ ਜਾਵੇ, ਪਰ ਮਾਮਲਾ ਅਜੇ ਲਮਕ ਅਵਸਥਾ ਵਿੱਚ ਹੈ। ਸੋ ਦੋਸਤੋ, ਆਪਾਂ ਦੇਖਿਆ ਕਿ ਪਿਛਲੇ ਕਾਫੀ ਸਮੇਂ ਤੋਂ ਜਿਹੜੇ ਪਟੀਸ਼ਨਰ ਉਹ ਸੰਘਰਸ਼ ਕਰ ਰਹੇ ਹੈ ਕਿ ਉਹਨਾਂ ਦੇ ਉੱਪਰ ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਵੇ ਤੇ ਉਹਨਾਂ ਦੇ ਬਣਦੇ ਲਾਭ ਜਿਹੜੇ ਉਹਨਾਂ ਨੂੰ ਦਿੱਤੇ ਜਾਣ ਵਿਦ ਰਿਵਾਈਜ਼ ਕਰਕੇ, ਠੀਕ ਹੈ ਜੀ। ਪਰ ਵਿਭਾਗ ਵੱਲੋਂ ਹੁਣ ਇਹ ਹੁਕਮ ਕਿਹਨੂੰ ਹੋਇਆ ਦੋਸਤੋ? ਇਹ ਜਿਹੜਾ ਪੱਤਰ ਜਾਰੀ ਹੋਇਆ ਡੀਡੀਓਜ਼ ਨੂੰ ਹੋਇਆ। ਸਭ ਤੋਂ ਪਹਿਲੀ ਗੱਲ ਤਾਂ ਇਹ ਸਮਝਣ ਵਾਲੀ ਦੋਸਤੋ, ਇਹ ਪੱਤਰ ਹੋਇਆ ਕਿਹਨੂੰ ਜਾਰੀ ਹੈ? ਡੀਡੀਓਜ਼ ਨੂੰ। ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ, ਅੰਮ੍ਰਿਤਸਰ, ਬਰਨਾਲਾ, ਗੁਰਦਾਸਪੁਰ, ਤਰਨਤਾਰਨ, ਮੋਹਾਲੀ, ਜਿਹੜਾ ਐਸ ਐਸ ਨਗਰ, ਫਿਰ ਉਸ ਤੋਂ ਬਾਅਦ ਜਲੰਧਰ, ਪਟਿਆਲਾ, ਲੁਧਿਆਣਾ, ਫਤਿਹਗੜ੍ਹ ਸਾਹਿਬ, ਫਰੀਦਕੋਟ ਅਤੇ ਮੋਗਾ। ਇਹ ਪੱਤਰ ਇਹਨਾਂ ਸਾਰੇ ਡੀਡੀਓਜ਼ ਨੂੰ ਕਿਹਾ ਗਿਆ ਕਿ ਤੁਸੀਂ ਧਿਆਨ ਨਾਲ ਉਸ ਦੀ ਪਾਲਣਾ ਕਰੋ, ਕਿਉਂਕਿ ਕੋਰਟ ਦੇ ਵਿੱਚ ਜਿਹੜੀ ਹੁਕਮ ਜਿਹੜਾ ਕੇਸ ਲੱਗਿਆ ਸੀ ਉਹਦੇ ਉੱਪਰ ਫੈਸਲਾ ਦੇ ਦਿੱਤਾ ਗਿਆ, ਪਰ ਇਹਨਾਂ ਦੀ ਜਿਹੜਾ ਅਜੇ ਤੱਕ ਵੀ ਉਹ ਕੇਸ ਲਮਕ ਰਿਹਾ, ਉਹਨਾਂ ਦੀ ਜਿਹੜੀ ਅਦਾਇਗੀ ਹੈ ਉਹ ਕਿਉਂ ਨਹੀਂ ਕੀਤੀ ਜਾ ਰਹੀ, ਉਹਦਾ ਕਾਰਨ ਜਿਹੜਾ ਇਹਨਾਂ ਤੋਂ ਪੁੱਛਿਆ ਗਿਆ। ਆਪ ਨੂੰ ਮੁੜ ਹਦਾਇਤ ਕੀਤੀ ਜਾਂਦੀ ਕਿ ਤੁਰੰਤ ਮਾਣਯੋਗ ਕੋਰਟ ਦੇ ਹੁਕਮਾਂ ਦੀ ਜਿਹੜੀ ਉਹ ਪਾਲਣਾ ਕਰਦੇ ਹੋਏ ਵਿੱਤ ਵਿਭਾਗ ਦੇ ਐਡਵਾਈਸ ਕਾਪੀ ਨੱਥੀ ਦੀ ਇਨ ਬਿਨ ਪਾਲਣਾ ਕਰਦੇ ਹੋਏ ਆਪਣੇ ਪੱਧਰ 'ਤੇ ਕਾਰਵਾਈ ਕਰਨੀ ਯਕੀਨੀ ਬਣਾਈ ਜਾਵੇ ਅਤੇ ਇਸ ਨੂੰ ਅਤੀ ਜ਼ਰੂਰੀ ਸਮਝਦੇ ਹੋਏ ਦਫ਼ਤਰ ਨੂੰ ਅੱਗੇ ਸੂਚਿਤ ਕੀਤਾ ਜਾਵੇ। ਜੇਕਰ ਕੋਈ ਵੀ ਫਿਕਸੇਸ਼ਨ ਗਲਤ ਹੁੰਦੀ ਹੈ ਤਾਂ ਇਸ ਦੀ ਨਿਰੋਲ ਜ਼ਿੰਮੇਵਾਰੀ ਡੀ ਡੀ ਈ ਓ ਦੀ ਹੋਏਗੀ। ਸੋ ਦੋਸਤੋ, ਸਖਤ ਹਦਾਇਤ ਕੀਤੀ ਗਈ ਹੈ ਜੇਕਰ ਕੋਈ ਗਲਤ ਪੇ ਫਿਕਸੇਸ਼ਨ ਕਰਦਾ, ਕਿਉਂਕਿ ਆਪਾਂ ਦੇਖਿਆ ਜਿਹੜੇ ਪਟੀਸ਼ਨ ਨੇ ਉਹ ਛੇਵੇਂ ਪੇ ਕਮਿਸ਼ਨ ਦੀ ਮੰਗ ਕਰ ਰਹੇ ਹੈ, ਪਰ ਕੁਛ ਕੁ ਡੀ ਡੀ ਓ ਜਾਂ ਡੀ ਓ ਨੇ ਉਹ ਪੰਜਵੇਂ ਪੇ ਸਕੇਲ ਲਾ ਕੇ ਉਹਦੀ ਫਿਕਸ ਕਰਕੇ ਤੋਰ ਰਹੇ। ਜਦ ਕਿ ਦੋਸਤੋ ਆਪਾਂ ਨੂੰ ਪਤਾ ਵੀ ਪੰਜਵਾਂ ਜਿਹੜਾ ਪੇ ਸਕੇਲ ਹੈ ਹੁਣ ਉਹ ਬੰਦ ਹੋ ਚੁੱਕਿਆ ਹੈ। ਤਕਰੀਬਨ ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜਾ ਉਹ ਬੰਦ ਕਰਦਾ, ਛੇਵਾਂ ਪੇ ਸਕੇਲ ਲਾਗੂ ਕਰ ਦਿੱਤਾ ਗਿਆ ਸੀ। ਸੋ ਦੋਸਤੋ, ਪਹਿਲੀ ਗੱਲ ਤਾਂ ਇੱਥੇ ਇਹਨਾਂ ਨੂੰ ਸਖਤ ਹਦਾਇਤ ਕੀਤੀ ਕਿ ਕੋਈ ਗਲਤ ਪੇ ਫਿਕਸੇਸ਼ਨ ਨਾ ਕਰੇ, ਉਸ ਦੇ ਵਾਸਤੇ ਉਹਦੀ ਨਿਰੋਲ ਜ਼ਿੰਮੇਵਾਰੀ ਜਿਹੜੀ ਡੀਓ ਤੇ ਡੀਡੀਓ ਹੋਵੇ। ਪੇ ਫਿਕਸੇਸ਼ਨ ਕਰਦੇ ਸਮੇਂ ਵਿੱਤ ਵਿਭਾਗ ਦੇ ਪੱਤਰ ਮਿਤੀ ਅਠਾਈ ਅੱਠ ਦੋ ਹਜ਼ਾਰ ਪੰਦਰਾਂ ਛੱਬੀ ਦਸ ਸੋਲਾਂ ਨੂੰ ਧਿਆਨ ਵਿੱਚ ਰੱਖ ਕੇ ਪੇ ਫਿਕਸੇਸ਼ਨ ਕੀਤੀ ਜਾਵੇ। ਸੋ ਦੋਸਤੋ, ਆਪਣੇ ਪੱਧਰ ਤੇ ਪੇ ਫਿਕਸੇਸ਼ਨ ਨਹੀਂ ਕਰਨੀ, ਅਠਾਈ ਅੱਠ ਪੰਦਰਾਂ ਅਤੇ ਛੱਬੀ ਦਸ ਸੋਲਾਂ ਦੇ ਧਿਆਨ ਵਿੱਚ ਰੱਖ ਕੇ ਪੇ ਫਿਕਸੇਸ਼ਨ ਕੀਤੀ ਜਾਵੇ। ਇਸ ਕੇਸ ਵਿੱਚ ਜਿਨ੍ਹਾਂ ਅਧੀਨ ਦਫ਼ਤਰ ਜ਼ਿਲ੍ਹਾ ਸਿੱਖਿਆ ਅਫਸਰ ਜਿਹੜਾ ਮਾਨਯੋਗ ਕੋਰਟ ਦੇ ਹੁਕਮਾਂ ਦੀ ਪਾਲਣਾ ਨਹੀਂ ਕੀਤੀ ਗਈ, ਉਹ ਕੇਸ ਮਾਨਯੋਗ ਹਾਈ ਕੋਰਟ ਵਿਖੇ ਪੇਸ਼ੀ ਦੌਰਾਨ ਹਾਜ਼ਰ ਹੋ ਕੇ ਕੇਸ ਦੀ ਸਥਿਤੀ ਸਪਸ਼ਟ ਕਰਨਗੇ। ਜੇਕਰ ਆਪ ਵੱਲੋਂ ਵਰਤੀ ਗਈ ਦੇਰ ਅਣਗਹਿਲੀ ਕਾਰਨ ਵਿਭਾਗ ਨੂੰ ਕੋਈ ਅਣਸੁਖਾਵੇਂ ਹੁਕਮਾਂ, ਕਾਨੂੰਨੀ ਵਿੱਤੀ ਔਕੜਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ, ਤਾਂ ਉਹਦੀ ਨਿਰੋਲ ਜ਼ਿੰਮੇਵਾਰੀ ਆਪਦੇ ਦਫ਼ਤਰ ਦੀ ਹੋਊਗੀ। ਸੋ ਦੋਸਤੋ, ਇਹਨਾਂ ਨੇ ਬਿਲਕੁਲ ਜਿਵੇਂ ਪੱਲਾ ਝਾੜ ਦਿੱਤਾ ਹੈ, ਠੀਕ ਹੈ, ਕਿ ਉਹਦੀ ਨਿਰੋਲ ਜਿਹੜੀ ਜ਼ਿੰਮੇਵਾਰੀ ਉਹ ਡੀਓ ਤੇ ਡੀਡੀਓ ਦੀ ਹੋਊਗੀ। ਇਸ ਕਰਕੇ ਕੋਈ ਵੀ ਗਲਤ ਫਿਕਸੇਸ਼ਨ ਨਾ ਕਰੇ। ਇਹ ਕੇਸ ਮਾਨਯੋਗ ਹਾਈ ਕੋਰਟ ਵਿਖੇ ਮਿਤੀ ਪੰਜ ਨੌ ਦੋ ਹਜ਼ਾਰ ਪੱਚੀ ਨੂੰ ਸੁਣਵਾਈ ਲਈ ਨਿਸ਼ਚਿਤ ਹੈ। ਵਿੱਤ ਵਿਭਾਗ ਦੇ ਪੱਤਰ ਨੰਬਰ ਮਿਤੀ ਅਠਾਈ ਅੱਠ ਪੰਦਰਾਂ ਛੱਬੀ ਦਸ ਸੋਲਾਂ ਦੇ ਪੱਤਰ ਮਿਤੀ ਅਠਾਰਾਂ ਅੱਠ ਪੱਚੀ ਦੀ ਕਾਪੀ ਜਿਹੜੀ ਉਹ ਨਾਲ ਨੱਥੀ ਕੀਤੀ ਗਈ ਹੈ। ਸੋ ਦੋਸਤੋ, ਇਹਨਾਂ ਕੇਸਾਂ ਦੀ ਜਿਹੜੀ ਸੁਣਵਾਈ ਹੈ ਉਹ ਪੰਜ ਤਰੀਕ ਭਾਵ ਕੱਲ੍ਹ ਨੂੰ ਹੋਣੀ ਹੈ, ਠੀਕ ਹੈ ਜੀ। ਇਸ ਕਰਕੇ ਵਿਭਾਗ ਵੱਲੋਂ ਸਖਤ ਹਦਾਇਤ ਹੋਈ ਹੈ ਕਿ ਡੀਓ ਤੇ ਡੀਡੀਓ ਆਪਣੀ ਮਨਮਰਜ਼ੀ ਨਾਲ ਕਿਸੇ ਤਰ੍ਹਾਂ ਦੀ ਫਿਕਸੇਸ਼ਨ ਨਾ ਕਰਨ। ਸੋ ਦੋਸਤੋ, ਇਹ ਤਾਂ ਸੀ ਕਿ ਜਿਹੜੀ ਗਲਤ ਪੇ ਫਿਕਸੇਸ਼ਨ ਨਾ ਕੀਤੀ ਜਾਵੇ, ਅਤੇ ਇਹਦੇ ਨਾਲ ਹੀ ਆਪਾਂ ਇਹ ਸੱਤ ਨੰਬਰ ਦੀ ਪੀ ਡੀ ਐਫ ਸੀ ਸੱਤ ਪੇਜਾਂ ਦੀ, ਪਰ ਇਹਨੂੰ ਆਪਾਂ ਬਿਲਕੁਲ ਸ਼ਾਰਟ ਕਰ ਲਿਆ ਗਿਆ, ਸਿਰਫ ਉਹੀ ਪੇਜ ਜਿਹੜੇ ਤੁਹਾਡੇ ਕੰਮ ਦੇ ਆ। ਸੋ ਦੂਸਰਾ ਇਹਦੇ ਵਿੱਚ ਕੀ ਕਿਹਾ ਗਿਆ ਦੋਸਤੋ? ਹਾਂ, ਮੈਨੂੰ ਪੰਜਾਬ ਸਰਕਾਰ ਦੇ ਲੈਟਰ ਨੰਬਰ ਉਹ ਤੁਹਾਡਾ ਸਾਰਾ ਦਿੱਤਾ ਹੋਇਆ, ਠੀਕ ਹੈ ਜੀ। ਇਹਦੇ ਅਕੋਰਡਿੰਗ ਇੱਕ ਹੁਕਮ ਹੋਇਆ, ਆਪਣੇ ਆਦੇਸ਼ਾਂ ਵਿੱਚ ਭਾਰਤ ਦੇ ਮਾਨਯੋਗ ਸੁਪਰੀਮ ਕੋਰਟ ਦੇ ਅਠਾਰਾਂ ਬਾਰਾਂ ਚੌਦਾਂ ਦੇ ਫੈਸਲੇ ਦੇ ਮੱਦੇਨਜ਼ਰ ਨਿਯੋਜਕ ਨੂੰ ਐਕਸਪੋਜ਼ਰ ਭੁਗਤਾਨ ਦੀ ਵਸੂਲੀ ਸੰਬੰਧੀ ਜਿਹੜਾ ਵੀ ਹੁਣ ਭੁਗਤਾਨ ਹੋਇਆ, ਇਹ ਦੋਸਤੋ ਆ ਗਿਆ ਰਿਕਵਰੀ ਨਾਲ ਸੰਬੰਧਿਤ, ਕਿ ਬਹੁਤ ਸਾਰੇ ਭੈਣ ਭਰਾਵਾਂ ਦੇ ਕਮੈਂਟ ਸੀ ਕੀ ਸਰ ਰਿਕਵਰੀ ਹੋਊਗੀ ਜਾਂ ਨਹੀਂ ਹੋਊਗੀ। ਸੋ ਇਸ ਦੇ ਉੱਪਰ ਬਕਾਇਦਾ ਕੋਰਟ ਨੇ ਪਹਿਲਾਂ ਵੀ ਹੁਕਮ ਜਾਰੀ ਕੀਤੇ ਸੀ, ਆਪਾਂ ਪਹਿਲਾਂ ਵੀਡੀਓ ਸਾਂਝੀ ਕੀਤੀ ਸੀ ਦੋਸਤੋ, ਠੀਕ ਹੈ। ਅੱਜ ਦੁਬਾਰਾ ਫੇਰ ਇਹ ਪੱਤਰ ਜਾਰੀ ਹੋਇਆ ਸੁਖਚੈਨ ਸਿੰਘ ਕੇਸ ਵਾਲੇ ਵਿੱਚ, ਉਹਦੀ ਆਪਾਂ ਜਿਹੜੀ ਤੁਹਾਨੂੰ ਡਿਟੇਲ ਦੱਸ ਰਹੇ ਹਾਂ, ਧਿਆਨ ਨਾਲ ਸੁਣ ਲੈਣ ਜਿਹੜੇ ਮੇਰੇ ਭੈਣ ਭਰਾ ਕਹਿੰਦੇ ਕਿ ਰਿਕਵਰੀ ਹੋਊਗੀ। ਕਲਾਸ ਥਰਡ ਅਤੇ ਕਲਾਸ ਫੋਰਥ ਸੇਵਾ ਭਾਵ ਜਾਣੀ ਕਿ ਗਰੁੱਪ ਸੀ ਅਤੇ ਗਰੁੱਪ ਡੀ ਨਾਲ ਸੰਬੰਧਿਤ ਕਰਮਚਾਰੀਆਂ ਤੋਂ ਵਸੂਲੀ ਸੰਬੰਧੀ, ਠੀਕ ਹੈ ਜੀ। ਸੇਵਾ ਮੁਕਤ ਕਰਮਚਾਰੀ ਜਾਂ ਕਰਮਚਾਰੀ ਜੋ ਕਿ ਇੱਕ ਸਾਲ ਦੇ ਅੰਦਰ ਸੇਵਾ ਮੁਕਤ ਹੋਣ ਵਾਲੇ ਹਨ, ਵਸੂਲੀ ਦੇ ਕਰਮ ਦੀ ਵਸੂਲੀ ਨਹੀਂ ਹੋਊਗੀ। ਕਰਮਚਾਰੀ ਤੋਂ ਵਸੂਲੀ ਜਦੋਂ ਵਸੂਲੀ ਦਾ ਆਦੇਸ਼ ਜਾਰੀ ਹੋਣ ਤੋਂ ਪਹਿਲਾਂ ਪੰਜ ਸਾਲ ਦੇ ਵੱਧ ਸਮੇਂ ਲਈ ਵਾਧੂ ਭੁਗਤਾਨ ਕੀਤਾ ਗਿਆ ਉਦੋਂ ਹੋਣੀ ਹੈ। ਜੇਕਰ ਤੁਹਾਨੂੰ ਪੰਜ ਸਾਲ ਤੋਂ ਉੱਪਰ ਸਮਾਂ ਹੋ ਗਿਆ ਜਿਹੜੀ ਉਹ ਤੁਹਾਨੂੰ ਭੁਗਤਾਨ ਕੀਤਾ ਜਾ ਰਿਹਾ, ਉਹਨਾਂ ਮਾਮਲਿਆਂ ਦੇ ਵਿੱਚ ਜਿਹੜੀ ਵਸੂਲੀ ਉਹ ਹੋ ਸਕਦੀ ਹੈ। ਉਹਨਾਂ ਮਾਮਲਿਆਂ 'ਚ ਵਸੂਲੀ ਜਿੱਥੇ ਕਰਮਚਾਰੀ ਨੂੰ ਗਲਤ ਤਰੀਕੇ ਨਾਲ ਉੱਚ ਅਹੁਦੇ ਦੀ ਡਿਊਟੀ ਨਿਭਾਉਣ ਲਈ ਕਿਹਾ ਗਿਆ ਹੋਵੇ। ਹਾਲਾਂਕਿ ਮੰਨ ਲਓ ਜੇ ਤੁਸੀਂ ਛੋਟੇ ਕੇਡਰ 'ਤੇ ਹੋ ਜਾਂ ਛੋਟੇ ਅਹੁਦੇ ਤੋਂ ਤੁਹਾਨੂੰ ਵੱਡਾ ਕੇਡਰ ਦਾ ਜਿਹੜਾ ਅਹੁਦਾ ਨਿਭਾਉਣ ਲਈ ਕਿਹਾ ਗਿਆ ਹੋਵੇ, ਉਦੋਂ ਤੁਹਾਨੂੰ ਭੁਗਤਾਨ ਗਲਤ ਕੀਤਾ, ਉਸ ਦੇ ਵਿੱਚ ਵੀ ਤੁਸੀਂ ਜਿਹੜਾ ਭੁਗਤਾਨ ਕਰਨ ਦੇ ਯੋਗ ਨਹੀਂ ਹੋ, ਉਹ ਤੁਹਾਡੇ ਤੋਂ ਅਯੋਗ ਮੰਨਿਆ ਜਾਊਗਾ। ਕਿਸੇ ਹੋਰ ਮਾਮਲੇ ਵਿੱਚ ਜਿੱਥੇ ਅਦਾਲਤ ਇਸ ਸਿੱਟੇ 'ਤੇ ਪਹੁੰਚਦੀ ਹੈ ਕਿ ਜੇਕਰ ਕਰਮਚਾਰੀ ਤੋਂ ਵਸੂਲੀ ਕੀਤੀ ਜਾਂਦੀ ਹੈ ਤਾਂ ਇਹ ਅਨਿਆਏਪੂਰਨ ਜਾਂ ਕਠੋਰ ਜਾਂ ਮਨਮਾਨੀ ਹੋਵੇਗੀ, ਜੋ ਕਿ ਮਾਲਕ ਦੇ ਵਸੂਲੀ ਦੇ ਅਧਿਕਾਰ ਦੇ ਬਰਾਬਰ ਸੰਤੁਲਨ ਤੋਂ ਕਿਤੇ ਵੱਧ ਹੋਏਗੀ, ਠੀਕ ਹੈ ਜੀ। ਸੋ ਕੁੱਲ ਮਿਲਾ ਕੇ ਦੋਸਤੋ, ਜੇਕਰ ਗੱਲ ਕਰਦੀ ਤਾਂ ਗਰੁੱਪ ਸੀ ਅਤੇ ਗਰੁੱਪ ਡੀ।
ਉਹਨਾਂ ਤੋਂ ਕਿਸੇ ਤਰ੍ਹਾਂ ਦੀ ਕੋਈ ਵਸੂਲੀ ਨਹੀਂ ਕੀਤੀ ਜਾਊਗੀ। ਕਲਾਸ ਆਈਸਲ ਅਤੇ ਕਲਾਸ ਥਰਡ ਤੇ ਫੋਰਥ ਦੇ ਗਰੁੱਪ ਸੀ ਤੇ ਡੀ ਨਾਲ ਸੰਬੰਧਿਤ ਕਰਮਚਾਰੀ ਤੋਂ ਸੇਵਾ ਮੁਕਤੀ ਕਰਮਚਾਰੀ ਜਾਂ ਕਰਮਚਾਰੀ ਜੋ ਕਿ ਇੱਕ ਸਾਲ ਦੇ ਵਿੱਚ ਸੇਵਾ ਮੁਕਤ ਹੋਣ ਵਾਲੇ ਹਨ, ਠੀਕ ਹੈ ਜੀ। ਉਹ ਦੋਸਤੋ ਸੇਮ ਉਹੀ ਪੱਤਰ ਜਿਹੜਾ ਉਹ ਦੁਬਾਰਾ ਰਿਪੀਟ ਹੋਇਆ, ਤਕਰੀਬਨ ਦੋ ਕੇਸਾਂ ਨੂੰ ਕੰਬਾਈਨ ਕਰਕੇ ਬਣਾਇਆ ਗਿਆ ਸੀ। ਸੋ ਦੋਸਤੋ, ਸਿੱਧਾ ਸਿੱਧਾ ਪੰਜਾਬੀ ਦੇ ਵਿੱਚ ਜੇਕਰ ਗੱਲ ਕਰ ਲਈਏ, ਇੱਕ ਤਾਂ ਇਹ ਹੈ ਕਿ ਪੰਜ ਤਰੀਕ ਨੂੰ ਕੋਰਟ ਦੇ ਵਿੱਚ ਸੁਣਵਾਈ ਹੈ ਸੁਖਚੈਨ ਸਿੰਘ ਕੇਸ ਵਾਲੇ ਦੀ। ਬਾਕੀ ਸੈਂਤੀ ਜ਼ੀਰੋ ਚਾਰ ਅਧਿਆਪਕ ਹੈ, ਉਹਨਾਂ ਦੀ ਵੀ ਪੰਜ ਤਰੀਕ ਨੂੰ ਸੁਣਵਾਈ ਹੈ। ਜਲਦੀ ਹੀ ਜਿਹੜੇ ਰਹਿੰਦੇ ਆਰਡਰ ਨੇ ਉਹ ਵੀ ਜਿਹੜੇ ਸਪੀਕਿੰਗ ਆਰਡਰ ਜਾਰੀ ਹੋ ਜਾਣਗੇ। ਅਤੇ ਦੂਸਰਾ ਇਹ ਸੀ ਕਿ ਡੀ ਡੀ ਓ ਅਤੇ ਡੀ ਓ ਨੂੰ ਮੁੱਖ ਜਿਹੜੀ ਕਹਿੰਦੇ ਸਖਤ ਹਦਾਇਤ ਹੋਈ ਹੈ ਕਿ ਗਲਤ ਪੇ ਫਿਕਸੇਸ਼ਨ ਨਾ ਕੀਤੀ ਜਾਵੇ, ਉਹਦੀ ਨਿਰੋਲ ਜ਼ਿੰਮੇਵਾਰੀ ਜਿਹੜੀ ਉਹ ਡੀ ਓ ਅਤੇ ਡੀ ਡੀ ਦੀ ਹੋਊਗੀ। ਦੂਸਰਾ ਦੋਸ਼ ਦੋਸਤੋ ਰਿਕਵਰੀ ਨਾਲ ਸੰਬੰਧਿਤ ਸੀ ਕਿ ਕਿਸੇ ਵੀ ਕਰਮਚਾਰੀ ਤੋਂ ਜਿਹੜਾ ਗਰੁੱਪ ਸੀ ਅਤੇ ਡੀ ਨਾਲ ਸੰਬੰਧਿਤ ਹੈ, ਉਹ ਤੋਂ ਕਿਸੇ ਤਰ੍ਹਾਂ ਦੀ ਕੋਈ ਰਿਕਵਰੀ ਨਹੀਂ ਹੋਊਗੀ, ਠੀਕ ਹੈ ਜੀ। ਸੋ ਦੋਸਤੋ, ਇਹ ਸੀ ਜਾਣਕਾਰੀ। ਕਿਰਪਾ ਕਰਕੇ ਜੇਕਰ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਜਾਂ ਤੁਹਾਨੂੰ ਲੱਗਿਆ ਵੀ ਹਾਂ ਇਹ ਪੱਤਰ ਜਿਹੜਾ ਸਾਡਾ ਸੀ ਉਹ ਸਾਡੇ ਜਿਹੜੇ ਸਵਾਲ ਸੀ ਉਹ ਸਹੀ ਕਰਦਾ, ਭਾਵ ਸਾਡੇ ਜਿਹੜੇ ਕੁਛ ਕੁ ਕਦੇ ਵੀ ਸਵਾਲ ਸੀ ਉਹਨਾਂ ਦੀ ਸ਼ੰਕਾ ਦੂਰ ਹੋ ਗਈ, ਤਾਂ ਕਿਰਪਾ ਕਰਕੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਹਾਈਪ ਕਰਨਾ ਨਾ ਭੁੱਲਿਆ ਕਰੋ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਹਰ ਦਿਨ ਕੁਝ ਨਾ ਕੁਝ ਨਵਾਂ ਸਿੱਖਣ ਦੇ ਲਈ ਜਾਣ ਜੁੜੇ ਸਾਡੇ ਨਾਲ, ਆਪਣਾ ਪਿਆਰ ਬਣਾਏ ਰੱਖਿਓ। ਮਿਲਦੇ ਹਾਂ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ। ਧੰਨਵਾਦ।